ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਟੌਪਿਕ ਕਰਾਂਗੇ dr bhim rao ambedkar ਦਾ, ਜਿਹੜੇ ਕਿ ਕੀ ਕੀ ਯੋਗਦਾਨ ਰਿਹਾ। ਦੇਖੋ, ਕੁਐਸਚਨ ਇਹ ਜਿਵੇਂ ਮਰਜ਼ੀ ਆ ਸਕਦਾ, ਬਸ ਤੁਸੀਂ ਕੁਐਸਚਨ 'ਚ ਦੇਖਣਾ ਕਿ dr bhim rao ambedkar ਬਾਰੇ ਪੁੱਛਿਆ ਹੋਇਆ। ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੀਵਨ ਇਹਨਾਂ ਦਾ, ਪਹਿਲਾਂ ਤਾਂ ਜਾਣ ਪਛਾਣ ਹੋ ਜੂਗੀ, ਫਿਰ ਜੀਵਨ, ਫਿਰ ਅੱਗੇ ਜਿਹੜੇ ਕਿ ਯੋਗਦਾਨ ਵਾਲੇ ਪੁਆਇੰਟ ਆ ਜਾਣਗੇ। ਤਾਂ ਸਭ ਤੋਂ ਪਹਿਲਾਂ ਹੈਡਿੰਗ ਯਾਦ ਕਰ ਲਿਓ ਇਹਦੇ। ਹਾਂਜੀ, dr bhim rao ambedkar Mahatma Jyoti Phule ਤੋਂ ਬਾਅਦ ਜਿਹੜੇ ਕਿ ਦਲਿਤ ਵਰਗ ਦੇ ਦੂਜੇ ਮਹੱਤਵਪੂਰਨ ਨੇਤਾ ਬਣਦੇ ਨੇ। ਤਾਂ dr bhim rao ambedkar Mahatma ਬੁੱਧ, ਸੰਤ ਕਬੀਰ ਤੇ ਮਹਾ ਜੋਤੀਬਾ ਫੂਲੇ ਦੇ ਜੀਵਨ ਤੇ ਵਿਚਾਰਾਂ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਉਹ ਇਹਨਾਂ ਤਿੰਨਾਂ ਨੂੰ ਆਪਣੇ ਗੁਰੂ ਦੀ ਤਰ੍ਹਾਂ ਸਨਮਾਨ ਦਿੰਦੇ ਨੇ ਤੇ ਜੋਤੀਬਾ ਫੂਲੇ ਦੇ ਜੀਵਨ ਤੇ ਦਲਿਤ ਤੇ ਗਰੀਬ ਵਰਗ ਲਈ ਕੀਤੀ ਗਈ ਉਹਨਾਂ ਦੀ ਨਿਸ਼ਕਾਮ ਨਿਸ਼ਕਾਮ ਸੇਵਾ ਦੇ ਨਾਲ dr bhim rao ambedkar ਨੂੰ ਕਾਫੀ ਜ਼ਿਆਦਾ ਪ੍ਰੇਰਨਾ ਮਿਲਦੀ ਹੈ ਤੇ ਉਹਨਾਂ ਦੇ ਅਕੋਰਡਿੰਗ ਹੀ ਜਿਹੜੇ ਕਿ ਦਲਿਤ ਵਰਗ ਦੇ ਉਥਾਨ ਦੇ ਲਈ ਜਿਹੜੇ ਕਿ ਵੱਧ ਤੋਂ ਵੱਧ ਜਿਹੜੇ ਕਿ ਕਾਰਜ ਕਰਦੇ ਨੇ। ਹਾਂਜੀ, ਜੀਵਨ ਦੇ ਵਿੱਚ dr bhim rao ambedkar ਦਾ ਜਨਮ ਚੌਦਾਂ ਅਪ੍ਰੈਲ ਨੂੰ ਅਠਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਹੁੰਦਾ, ਇੰਦੌਰ ਰਿਆਸਤ ਦੇ ਵਿੱਚ ਮਹੂ ਵਾਲੇ ਸਥਾਨ 'ਤੇ। ਅਤੇ ਉਹਨਾਂ ਦੇ ਪਿਤਾ ਜੀ ਰਾਮ ਜੀ ਸਕਪਾਲ ਅਤੇ ਮਾਤਾ ਭੀਮਾ ਬਾਈ ਦੀ ਚੌਦ੍ਹਵੀਂ ਸੰਤਾਨ ਸੀ ਅਤੇ ਉਹਨਾਂ ਦੇ ਪਿਤਾ ਜੀ ਸੈਨਾ ਦੇ ਵਿੱਚ ਸੀ। ਅਤੇ ਬਾਲਕ ਅੰਬੇਦਕਰ ਨੂੰ ਅਨੇਕਾਂ ਥਾਵਾਂ 'ਤੇ ਜਾਣ ਦਾ ਮੌਕਾ ਮਿਲਿਆ, ਕਿਉਂਕਿ ਉਹਨਾਂ ਦੇ ਫਾਦਰ ਜਿਹੜੇ ਕਿ ਆਰਮੀ ਦੇ ਵਿੱਚ ਸੀ। ਅਤੇ ਉਹ ਅਕਸਰ ਮਜ਼ਾਕ ਦੇ ਨਾਲ ਕਿਹਾ ਕਰਦੇ ਸੀ ਕਿ ਮੈਂ ਤਾਂ ਆਪਣੇ ਪਰਿਵਾਰ ਦਾ ਚੌਦ੍ਹਵਾਂ ਰਤਨ ਹਾਂ। ਅਤੇ ਉੱਨੀ ਸੌ ਪੰਜ ਈਸਵੀ ਜਦੋਂ ਭੀਮ ਰਾਓ ਅੰਬੇਦਕਰ ਚੌਦਾਂ ਸਾਲਾਂ ਦਾ ਹੋਏ ਤਾਂ ਉਹਨਾਂ ਦਾ ਵਿਆਹ ਨੌ ਸਾਲ ਦੀ ਲੜਕੀ ਦੇ ਨਾਲ ਕੀਤਾ ਗਿਆ। ਲੜਕੀ ਦਾ ਨਾਂ ਸੀ ਰਮਾਬਾਈ। ਅਤੇ ਮੁੱਢਲੀ ਸਿੱਖਿਆ ਸਤਾਰਾ ਦੇ ਵਿੱਚ ਪ੍ਰਾਪਤ ਕੀਤੀ ਉਹਨਾਂ ਨੇ। ਅਤੇ ਸਕੂਲ ਦੇ ਵਿੱਚ ਦਲਿਤ ਵਰਗ ਦੇ ਬੱਚਿਆਂ ਨੂੰ ਅਲੱਗ ਬਿਠਾਇਆ ਜਾਂਦਾ ਸੀ, ਜਿੱਥੇ ਉਹ ਮਤਲਬ ਕਿ ਸਟੱਡੀ ਕਰਦੇ ਸੀ। ਤਾਂ ਜਿਸ ਕਰਕੇ ਭੀਮ ਰਾਓ ਅੰਬੇਦਕਰ ਉੱਚ ਵਰਗ ਦੇ ਬੱਚਿਆਂ ਤੋਂ ਵੱਖ ਬੈਠਦੇ ਸੀ, ਕਿਉਂਕਿ ਇਹ ਵੀ ਦਲਿਤ ਵਰਗ ਨਾਲ ਸੰਬੰਧਿਤ ਸੀ ਅਤੇ ਉਹਨਾਂ ਨਾਲ ਖੇਡਾਂ ਦੇ ਵਿੱਚ ਵੀ ਹਿੱਸਾ ਨਹੀਂ ਸੀ ਲੈ ਸਕਦੇ, ਮਤਲਬ ਕਿ ਸਕੂਲ ਦੇ ਵਿੱਚ ਇੰਨਾ ਭੇਦਭਾਵ ਹੁੰਦਾ ਸੀ। ਅਤੇ ਇਸ ਤੋਂ ਇਲਾਵਾ ਉਹਨਾਂ ਦੀ ਸੰਸਕ੍ਰਿਤ ਦੀ ਥਾਂ 'ਤੇ ਉਹਨਾਂ ਨੂੰ ਫਾਰਸੀ ਪੜ੍ਹਨੀ ਪਈ ਸੀ, ਠੀਕ ਹੈ, ਕਿਉਂਕਿ ਸੰਸਕ੍ਰਿਤ ਸਿਰਫ ਬ੍ਰਾਹਮਣਾਂ ਨੂੰ ਹੀ ਪੜ੍ਹਨ ਦਾ ਮੌਕਾ ਸੀ। ਤਾਂ ਇਹਦਾ ਕਾਰਨ ਇਹ ਸੀ ਕਿ ਦੇਖੋ ਅੱਗੇ ਲਿਖਿਆ ਜਾਂਦਾ, ਠੀਕ ਹੈ, ਦਲਿਤਾਂ ਨੂੰ ਸੰਸਕ੍ਰਿਤ ਨਹੀਂ ਪੜ੍ਹਾਈ ਜਾਂਦੀ ਸੀ। ਤਾਂ ਇਸੇ ਸਕੂਲ ਦੇ ਵਿੱਚ ਅੰਬੇਦਕਰ ਨਾਂ ਦੇ ਇੱਕ ਅਧਿਆਪਕ ਸੀ, ਜਿਨ੍ਹਾਂ ਨੂੰ ਬਾਲਕ ਅੰਬੇਦਕਰ ਨਾਲ ਖਾਸ ਪਿਆਰ ਸੀ ਅਤੇ ਉਹਨਾਂ ਦੇ ਪ੍ਰੇਮ ਤੋਂ ਪ੍ਰਭਾਵਿਤ ਹੋ ਕੇ ਭੀਮ ਰਾਓ ਨੇ ਆਪਣੇ ਜੀਵਨ ਦੇ ਜੀਵਨ ਭਰ ਦੇ ਲਈ ਆਪਣੇ ਨਾਂ ਦੇ ਨਾਲ ਪਿੱਛੇ ਕੀ ਲਾ ਲਿਆ, ਅੰਬੇਦਕਰ ਲਗਾਇਆ। ਕਿਉਂ ਅਸਲ ਦੇ ਵਿੱਚ ਅੰਬੇਦਕਰ ਇੱਕ ਟੀਚਰ ਸੀ ਜਿਨ੍ਹਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀ ਅਤੇ ਬਿਨਾਂ ਸ਼ੱਕ ਆਪਣੇ ਗੁਰੂ ਪ੍ਰਤੀ ਸੱਚੀ ਸ਼ਰਧਾਂਜਲੀ ਸੀ ਇਹਨਾਂ ਦੀ। ਅਤੇ ਉੱਨੀ ਸੌ ਅੱਠ ਈਸਵੀ ਦੇ ਵਿੱਚ ਭੀਮ ਰਾਓ ਨੇ ਐਲਫਿਸਟਨ ਲਈ ਹਾਈ ਸਕੂਲ ਮੁੰਬਈ ਤੋਂ ਮੈਟ੍ਰਿਕ ਦੀ ਸਿੱਖਿਆ ਪ੍ਰਾਪਤ ਕੀਤੀ। ਅਗਰ ਇਹਨੇ ਸਟੱਡੀ ਤੁਹਾਨੂੰ ਯਾਦ ਰਹਿੰਦੀ ਠੀਕ ਹੈ, ਨਹੀਂ ਥੋੜ੍ਹਾ ਬਹੁਤਾ ਤੁਸੀਂ ਲਿਖ ਸਕਦੇ ਹੋ, ਠੀਕ ਹੈ। ਅਤੇ dr bhim rao ambedkar England ਚਲੇ ਜਾਂਦੇ ਨੇ, ਤਾਂ ਇੱਥੇ ਉਹਨਾਂ ਨੇ London of London School of Economics ਦੇ ਵਿੱਚ ਦਾਖਲਾ ਲਿਆ। ਉੱਨੀ ਸੌ ਸਤਾਰਾਂ ਈਸਵੀ ਵਿੱਚ ਵਜ਼ੀਫੇ ਦੀ ਜਦੋਂ ਉਹਨਾਂ ਦੀ ਮਿਆਦ ਖਤਮ ਹੋ ਗਈ, ਜਿਸ ਕਰਕੇ ਭੀਮ ਰਾਓ ਅੰਬੇਦਕਰ ਨੂੰ ਪੜ੍ਹਾਈ ਵਿੱਚ ਹੀ ਛੱਡ ਕੇ ਭਾਰਤ ਵਾਪਸ ਆਉਣਾ ਪੈ ਗਿਆ। ਭਾਰਤ ਦੇ ਵਿੱਚ ਵਾਪਸ ਆ ਕੇ ਉਹਨਾਂ ਨੇ ਮੁੰਬਈ ਦੇ ਵਿੱਚ ਅਧਿਆਪਕ ਦੀ ਨੌਕਰੀ ਕੀਤੀ, ਪਰ ਇੰਨੀ ਜ਼ਿਆਦਾ ਯੋਗਤਾ ਇੰਨੀ ਜੋ ਜ਼ਿਆਦਾ ਯੋਗਤਾ ਵੀ ਉਹਨਾਂ ਨੂੰ ਜਿਹੜੀ ਕਿ ਉੱਥੇ ਬੇਇੱਜ਼ਤ ਹੋਣ ਤੋਂ ਨਾ ਬਚਾ ਸਕੀ, ਠੀਕ ਹੈ। ਉੱਚ ਜਾਤੀ ਦੇ ਅਧਿਆਪਕ ਉਹਨਾਂ ਨੂੰ ਕਈ ਤਰ੍ਹਾਂ ਨਾਲ ਤੰਗ ਕਰਦੇ ਸੀ ਅਤੇ ਉਹਨਾਂ ਨੂੰ ਤਾਨੇ ਮਾਰਦੇ ਸੀ। ਇਸ ਤਰ੍ਹਾਂ dr bhim rao ambedkar ਕਾਫੀ ਦੁਖੀ ਹੋਏ। ਅਤੇ ਉੱਨੀ ਸੌ ਵੀਹ ਈਸਵੀ ਵਿੱਚ ਆਪਣੇ ਦੋਸਤਾਂ ਦੇ ਪਾਸੋਂ ਕੁਛ ਉਧਾਰ ਲੈ ਕੇ ਉਹਨਾਂ ਨੇ ਵਕਾਲਤ ਦੀ ਪੜ੍ਹਾਈ ਲਈ ਮੁੜ ਇੰਗਲੈਂਡ ਗਏ ਅਤੇ ਉੱਨੀ ਸੌ ਤੇਈ ਈਸਵੀ 'ਚ ਉਹਨਾਂ ਨੇ ਡੀ ਐਸ ਸੀ ਦੀ ਡਿਗਰੀ ਹਾਸਲ ਕੀਤੀ। ਉੱਨੀ ਸੌ ਚੌਵੀ 'ਚ ਭਾਰਤ ਵਾਪਸ ਆ ਗਏ, ਬੰਬਈ ਹਾਈ ਕੋਰਟ ਦੇ ਵਿੱਚ ਵਕਾਲਤ ਕਰਨ ਲੱਗੇ। ਇੱਥੇ ਉਹਨਾਂ ਨੇ ਰਾਜਨੀਤਿਕ, ਸਮਾਜਿਕ ਜੀਵਨ ਦਾ ਉਥਾਨ ਸ਼ੁਰੂ ਕੀਤਾ ਅਤੇ ਆਪਣੇ ਇਸ ਜੀਵਨ ਵਿੱਚ ਉਹਨਾਂ ਨੇ ਦਲਿਤ ਵਰਗ ਦੇ ਵਿਕਾਸ ਲਈ ਹਰ ਸੰਭਵ ਯਤਨ ਕੀਤਾ। ਹਾਂਜੀ, ਹੁਣ ਕੀ ਕੀ ਜਿਹੜੇ ਕਿ ਯੋਗਦਾਨ ਦਿੱਤਾ ਜਾਂ ਕੀ ਕੀ ਕਾਰਜ ਕੀਤੇ, ਕੰਮ ਕੀਤੇ। ਸਭ ਤੋਂ ਪਹਿਲਾਂ ਹੈਡਿੰਗ ਮੈਂ ਤੁਹਾਨੂੰ ਪੜ੍ਹਾਉਂਦੀ ਹਾਂ। ਸਾਊਥ ਬੋਰੋ ਕਮੇਟੀ ਦੇ ਵਿੱਚ ਜਿਹੜੇ ਕਿ ਉਹਨਾਂ ਨੇ ਸਾਹਮਣੇ ਪੇਸ਼ ਹੋਏ ਸੀ ਅਤੇ ਦਲਿਤ ਵਰਗਾਂ ਦੀਆਂ ਕਾਨਫਰੰਸਾਂ ਵਿੱਚ ਹਿੱਸਾ ਲੈਣਾ ਉਹਨਾਂ ਨੇ ਅਤੇ ਮੂਕ ਨਾਇਕ ਦੀ ਸ਼ੁਰੂਆਤ, ਇਹ ਨਿਊਜ਼ਪੇਪਰ ਸੀ। ਬਹਿਸ਼ਕ੍ਰਿਤ ਹਿਤਕਾਰਨੀ ਸਭਾ ਦੀ ਸਥਾਪਨਾ ਕੀਤੀ ਉਹਨਾਂ ਨੇ, ਸਮਾਜ ਸੰਮਤ ਸੰਘ ਦੀ ਸੰਗਠਨ ਕੀਤਾ, ਦਲਿਤਾਂ ਦੇ ਅਧਿਕਾਰਾਂ ਲਈ ਸੱਤਿਆਗ੍ਰਹਿ ਕੀਤੇ ਅਤੇ ਨਾਂ ਸੰਬੰਧੀ ਸੁਝਾਅ ਦਿੱਤੇ, ਠੀਕ ਹੈ। ਰਾਜਨੀਤਿਕ ਅਧਿਕਾਰਾਂ ਲਈ ਸੰਘਰਸ਼ ਕੀਤੇ ਉਹਨਾਂ ਨੇ ਅਤੇ ਹੋਰ ਕਾਫੀ ਜ਼ਿਆਦਾ ਯਤਨ ਕੀਤੇ ਅਤੇ ਸੰਵਿਧਾਨ ਨਿਰਮਾਣ ਦੇ ਵਿੱਚ ਯੋਗਦਾਨ ਪਾਇਆ। ਸਭ ਤੋਂ ਮੇਨ ਯੋਗਦਾਨ ਸੰਵਿਧਾਨ ਨਿਰਮਾਣ ਅਤੇ ਦਲਿਤ ਵਰਗਾਂ ਵਾਲਾ ਆ ਜਾਊਗਾ, ਠੀਕ ਹੈ। ਹਾਂਜੀ, ਇਹਦੇ ਵਿੱਚ ਪਹਿਲਾਂ ਸਾਊਥ ਬੋਰੋ ਕਮੇਟੀ, ਡਾਕਟਰ ਭੀਮ ਰਾਓ ਅੰਬੇਦਕਰ ਨੇ ਸਭ ਤੋਂ ਪਹਿਲਾਂ ਜਿਹੜੇ ਕਿ ਦਲਿਤ ਵਰਗ ਦੇ ਪ੍ਰਤੀਨਿਧੀ ਦੇ ਰੂਪ ਦੇ ਵਿੱਚ ਉੱਨੀ ਸੌ ਉੱਨੀ ਈਸਵੀ ਦੇ ਵਿੱਚ ਸਾਊਥ ਬੋਰੋ ਕਮੇਟੀ ਦੇ ਸਾਹਮਣੇ ਪੇਸ਼ ਹੋਏ। ਉਹਨਾਂ ਨੇ ਇਹ ਰਿਕਮੈਂਡ ਕੀਤਾ ਕਿ ਕੇਂਦਰੀ ਅਤੇ ਪ੍ਰਾਂਤਕ ਵਿਧਾਨ ਪ੍ਰੀਸ਼ਦਾਂ ਵਿੱਚ ਦਲਿਤ ਵਰਗਾਂ ਦੀਆਂ ਉਹਨਾਂ ਦੀ ਸੰਖਿਆ ਦੇ ਅਨੁ ਦੇ ਅਕੋਰਡਿੰਗ ਜਿਹੜੀ ਕਿ ਸੀਟਾਂ ਰਾਖਵੀਆਂ ਰੱਖੀਆਂ ਜਾਣ, ਮਤਲਬ ਕਿ ਸੀਟ ਆ ਜਿਹੜੀ ਕਿ ਉਹਨਾਂ ਦੇ ਅਕੋਰਡਿੰਗ, ਉਹਨਾਂ ਦੀ ਕਾਸਟ ਦੇ ਅਕੋਰਡਿੰਗ, ਉਹਨਾਂ ਦੀ ਸ਼੍ਰੇਣੀ ਜਿੰਨੀ ਵੀ ਹੈਗੀ, ਉਹਨਾਂ ਦੀ ਜਨਸੰਖਿਆ ਦੇ ਅਕੋਰਡਿੰਗ ਜਿਹੜੀ ਕਿ ਸੀਟਾਂ ਰਿਜ਼ਰਵ ਹੋਣੀਆਂ ਚਾਹੀਦੀਆਂ ਨੇ, ਜਿਵੇਂ ਕਿ ਅੱਜ ਕੱਲ੍ਹ ਹੁੰਦੀਆਂ ਨੇ, ਠੀਕ ਹੈ। ਤਾਂ ਦਲਿਤਾਂ ਲਈ ਅਲੱਗ ਚੋਣ ਖੇਤਰ ਦੀ ਵਿਵਸਥਾ ਕੀਤੀ ਜਾਵੇ, ਇਹ ਉਹਨਾਂ ਨੇ ਰਿਕਮੈਂਡ ਕੀਤਾ, ਸਿਫਾਰਸ਼ ਕੀਤੀ। ਤਾਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਇਸ ਦੇ ਨਾਲ ਹੀ ਕਾਂਗਰਸ ਦੀ ਜੰਮ ਕੇ ਆਲੋਚਨਾ ਵੀ ਕੀਤੀ ਅਤੇ ਦੋਸ਼ ਲਗਾਇਆ ਕਿ ਇਹ ਸੰਸਥਾ ਦਲਿਤਾਂ ਦੇ ਹਿੱਤਾਂ ਲਈ ਕੁਝ ਵੀ ਨਹੀਂ ਕਰ ਰਹੀ, ਕੁਝ ਵੀ ਨਹੀਂ ਕਰ ਸ ਕਰ ਰਹੀ। ਤਾਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਕਾਂਗਰਸ ਨੂੰ ਉੱਚ ਜਾਤੀ ਦੀ ਸੰਸਥਾ ਕਿਹਾ, ਠੀਕ ਹੈ। ਅਤੇ ਸਾਊਥ ਪਰ ਸਾਊਥ ਬੋਰੋ ਕਮੇਟੀ ਨੇ ਭੀਮ ਰਾਓ ਅੰਬੇਦਕਰ ਦੇ ਸੁਝਾਵਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਅਤੇ ਉਹਨਾਂ ਨੇ ਪ੍ਰਾਂਤਾਂ ਦੀਆਂ ਸਤਾਰਾਂ ਸੌ ਇਕਾਨਵੇਂ ਸੀਟਾਂ ਦੇ ਵਿੱਚੋਂ ਚੌਵੀ ਸੀਟਾਂ ਦਲਿਤ ਵਰਗਾਂ ਦਾ ਰਾਖਵਾਂਕਰਨ ਸਵੀਕਾਰ ਕੀਤਾ ਅਤੇ ਕੇਂਦਰੀ ਵਿਧਾਨ ਪ੍ਰੀਸ਼ਦ ਅਤੇ ਕੌਂਸਲ ਆਫ ਸਟੇਟ ਦੇ ਵਿੱਚ ਤਾਂ ਇੱਕ ਵੀ ਸੀਟ ਦਾ ਰਾਖਵਾਂਕਰਨ ਨਾ ਦਿੱਤਾ ਗਿਆ, ਠੀਕ ਹੈ। ਫਿਰ ਉੱਨੀ ਸੌ ਉੱਨੀ ਈਸਵੀ ਦੇ ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ ਅਧੀਨ ਦੇ ਵਿੱਚ ਦਲਿਤ ਵਰਗਾਂ ਲਈ ਤੇਰ੍ਹਾਂ ਸੀਟਾਂ ਰਾਖਵੀਆਂ ਰੱਖੀਆਂ ਗਈਆਂ। ਬਾਅਦ ਵਿੱਚ ਕੇਂਦਰੀ ਵਿਧਾਨ ਪ੍ਰੀਸ਼ਦ ਦੇ ਵਿੱਚ ਵੀ ਇੱਕ ਦਲਿਤ ਮੈਂਬਰ ਨਾਮਜ਼ਦ ਕੀਤਾ ਗਿਆ। ਅਤੇ ਅਗਰ ਤੁਹਾਨੂੰ ਇਹ ਯਾਦ ਰਹਿੰਦੀਆਂ ਨੇ ਸੀਟਾਂ, ਠੀਕ ਆ, ਨਹੀਂ ਤੁਸੀਂ ਸਿਰਫ ਮਤਲਬ ਕਿ ਸੁਝਾਅ ਦਿੱਤੇ, ਉਹਨਾਂ ਸੁਝਾਅ ਵੱਲ ਕੋਈ ਧਿਆਨ ਨਾ ਦਿੱਤਾ, ਇੱਥੇ ਤੱਕ ਕਰ ਸਕਦੇ ਹੋ। ਅੱਗੇ ਹੈਗਾ ਦਲਿਤ ਵਰਗਾਂ ਦੇ ਕਾਨਫਰੰਸਾਂ ਵਿੱਚ ਹਿੱਸਾ ਲੈਣਾ। ਡਾਕਟਰ ਭੀਮ ਰਾਓ ਅੰਬੇਦਕਰ ਨੇ ਸਭ ਤੋਂ ਪਹਿਲਾਂ ਕੋਲਾਪੁਰ ਦੇ ਮਹਾਰਾਜਾ ਸਾਹੂ ਦੁਆਰਾ ਮਾਰਚ ਉੱਨੀ ਸੌ ਵੀਹ ਦੇ ਵਿੱਚ ਦਲਿਤਾਂ ਦੇ ਹਿੱਤਾਂ ਵਿੱਚ ਆਯੋਜਿਤ ਕੀਤੀ ਗਈ ਜਿਹੜੀ ਕਾਨਫਰੰਸ ਸੀ, ਉਹਦੇ ਵਿੱਚ ਹਿੱਸਾ ਲਿਆ। ਇਸ ਤੋਂ ਬਾਅਦ ਉੱਨੀ ਸੌ ਵੀਹ ਈਸਵੀ ਦੇ ਵਿੱਚ ਨਾਗਪੁਰ ਦੇ ਵਿੱਚ ਜਿਹੜੀ ਦਲਿਤ ਵਰਗਾਂ ਦੀ ਕਾਨਫਰੰਸ ਹੋਈ, ਉਹਦੇ ਵਿੱਚ ਸ਼ਾਮਿਲ ਹੋਏ ਅਤੇ ਇਸ ਕਾਨਫਰੰਸ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਲਿਤ ਜਾਤਾਂ ਦੇ ਹਿੱਤਾਂ ਦੀ ਜ਼ੋਰਦਾਰ ਆਵਾਜ਼ ਉਠਾਈ ਅਤੇ ਉਹਨਾਂ ਨੂੰ ਰਾਜਨੀਤਿਕ ਅਤੇ ਸਮਾਜਿਕ ਅਧਿਕਾਰ ਦੇਣ ਦੀ ਮੰਗ ਕੀਤੀ।
ਮੰਨਿਆ ਜਾਂਦਾ ਕਿ ਇਸੇ ਕਾਨਫਰੰਸ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੁਆਰਾ ਜਿਹੜੀ ਭਵਿੱਖ ਦੇ ਵਿੱਚ ਕੀਤੇ ਜਾਣ ਵਾਲੇ ਕੰਮਾਂ ਦੀ ਨੀਂਹ ਸੀ, ਉਹ ਰੱਖੀ ਗਈ ਅਤੇ ਡਾਕਟਰ ਭੀਮ ਰਾਓ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਕੋਲਾਪੁਰ ਦੇ ਮਹਾਰਾਜਾ ਸਾਹੂ ਨੇ ਉਹਨਾਂ ਨੂੰ ਅਖਿਲ ਭਾਰਤੀ ਪੱਧਰ ਦਾ ਨੇਤਾ ਕਿਹਾ। ਅੱਗੇ ਹੈਗਾ ਮੂਕ ਨਾਇਕ ਦੀ ਸ਼ੁਰੂਆਤ। ਡਾਕਟਰ ਭੀਮ ਰਾਓ ਅੰਬੇਦਕਰ ਨੇ ਉੱਨੀ ਸੌ ਵੀਹ ਈਸਵੀ ਦੇ ਵਿੱਚ ਮੂਕ ਨਾਇਕ ਨਾਂ ਦਾ ਇੱਕ ਅਖਬਾਰ ਆ ਜਿਹੜੇ ਕਿ ਉਹ ਕੱਢਿਆ। ਇਹ ਮਰਾਠੀ ਭਾਸ਼ਾ ਦੇ ਵਿੱਚ ਸੀ ਅਤੇ ਦੋ ਹਫ਼ਤਿਆਂ ਬਾਅਦ ਇਹ ਅਖਬਾਰ ਦਲਿਤਾਂ ਜਾਤਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੱਢਿਆ ਗਿਆ ਸੀ। ਅਤੇ ਪਹਿਲੇ ਅੰਕ ਦੇ ਸੰਪਾਦਕੀ ਲੇਖ ਦੇ ਵਿੱਚ ਵਰਣਿਤ ਸੀ, ਮੂਕ ਨਾਇਕ ਦਲਿਤ ਵਰਗਾਂ ਦੇ ਉਥਾਨ ਦਾ ਯਤਨ ਕਰੇਗਾ। ਠੀਕ ਹੈ, ਇਹ ਲਿਖਿਆ ਹੋਇਆ ਸੀ ਉਹਦੇ ਵਿੱਚ। ਅਤੇ ਉਹਨਾਂ ਨੇ ਇਹ ਵੀ ਲਿਖਿਆ ਸੀ ਕਿ ਇਹ ਸ਼ਕਤੀ ਅਤੇ ਗਿਆਨ ਤੋਂ ਵਾਂਝਾ ਇਹ ਵਰਗ ਕਿਸੇ ਤਰ੍ਹਾਂ ਦੀ ਕੋਈ ਉੱਨਤੀ ਨਹੀਂ ਕਰ ਸਕਦਾ। ਅੱਗੇ ਹੈਗਾ ਬਹਿਸ਼ਕ੍ਰਿਤ ਹਿਤਕਾਰਨੀ ਸਭਾ ਦੀ ਸਥਾਪਨਾ। ਹਾਂਜੀ, ਡਾਕਟਰ ਭੀਮ ਰਾਓ ਅੰਬੇਦਕਰ ਨੇ ਦਲਿਤ ਵਰਗ ਦੇ ਵਿਕਾਸ ਲਈ, ਉਹਨਾਂ ਦੀ ਉੱਨਤੀ ਲਈ ਜੁਲਾਈ ਸਤਾਰਾਂ ਸੌ ਚੌਵੀ ਈਸਵੀ ਨੂੰ ਬਹਿਸ਼ਕ੍ਰਿਤ ਹਿਤਕਾਰਨੀ ਸਭਾ ਦੀ ਸਥਾਪਨਾ ਕੀਤੀ। ਇਸ ਸਭਾ ਦੇ ਵਿਚਾਰਾਂ ਦਾ ਪ੍ਰਚਾਰ ਅਤੇ ਪ੍ਰਸਾਰ ਲਈ ਬਹਿਸ਼ਕ੍ਰਿਤ ਭਾਰਤ ਅਤੇ ਜਨਤਾ ਨਾਂ ਨਾਂ ਦੀਆਂ ਜਿਹੜੀ ਕਿ ਅਖਬਾਰਾਂ ਵੀ ਸ਼ੁਰੂ ਕੀਤੀਆਂ ਗਈਆਂ। ਬਹਿਸ਼ਕ੍ਰਿਤ ਭਾਰਤ ਅਤੇ ਜਨਤਾ, ਇਹ ਨਿਊਜ਼ਪੇਪਰ ਸ਼ੁਰੂ ਕੀਤੇ ਗਏ, ਜਿਸ ਦੇ ਸਿੱਟੇ ਵਜੋਂ ਦਲਿਤ ਵਰਗ ਦੇ ਅਨੇਕਾਂ ਪੜ੍ਹੇ ਲਿਖੇ ਜਿਹੜੇ ਲੋਕ ਸੀ, ਉਹ ਬਹਿਸ਼ਕ੍ਰਿਤ ਹਿਤਕਾਰਨੀ ਸਭਾ ਦੇ ਮੈਂਬਰ ਬਣ ਗਏ ਅਤੇ ਇਹਨਾਂ ਦੋਹਾਂ ਅਖਬਾਰਾਂ ਨੇ ਦਲਿਤ ਵਰਗਾਂ ਦੇ ਹਿੱਤਾਂ ਦਾ ਬਹੁਤ ਜ਼ਿਆਦਾ ਪ੍ਰਸਾਰ ਕੀਤਾ। ਅੱਗੇ ਹੈਗਾ ਸਮਾਜ ਸੰਮਤ ਸੰਘ ਦਾ ਸੰਗਠਨ। ਹਾਂਜੀ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿਹੜੇ ਕਿ ਸਤੰਬਰ ਉੱਨੀ ਸੌ ਸਤਾਈ ਈਸਵੀ ਦੇ ਵਿੱਚ ਸੰਮਤ ਸਮਾਜ ਸੰਮਤ ਸੰਘ ਦੀ ਸਥਾਪਨਾ ਕੀਤੀ। ਇਹਦਾ ਉਦੇਸ਼ ਸੀ ਦਲਿਤ ਲੋਕਾਂ ਦੇ ਸਮਾਜਿਕ ਜੀਵਨ ਦੇ ਵਿੱਚ ਉੱਚੀਆਂ ਜਾਤੀਆਂ ਦੇ ਬਰਾਬਰ ਉਹਨਾਂ ਨੂੰ ਅਧਿਕਾਰ ਦਿਵਾਉਣਾ, ਦਲਿਤ ਲੋਕਾਂ ਨੂੰ ਉਹ ਸਮਾਜਿਕ ਜੀਵਨ ਵਿੱਚ ਉੱਚ ਜਾਤੀਆਂ ਦੇ ਬਰਾਬਰ ਅਧਿਕਾਰ ਦਿਵਾਉਣਾ। ਅਤੇ ਇਸ ਸੰਘ ਦੇ ਕਾਰਜਕਾਲ ਦੇ ਵਿੱਚ ਸਭ ਜਾਤਾਂ ਦੇ ਲੋਕ ਇਕੱਠੇ ਬੈਠ ਕੇ ਭੋਜਨ ਕਰਦੇ ਸੀ ਅਤੇ ਇਸ ਤੋਂ ਇਲਾਵਾ ਸੰਘ ਦੇ ਮੈਂਬਰ ਆਪਸ ਦੇ ਵਿੱਚ ਅੰਤਰਜਾਤੀ ਵਿਆਹ ਵੀ ਕਰਵਾਉਂਦੇ ਸੀ, ਠੀਕ ਹੈ, ਇੰਟਰਕਾਸਟ ਮੈਰਿਜ। ਅਤੇ ਇਸ ਸੰਘ ਦੇ ਕੰਮਾਂ ਦੇ ਉਚਿਤ ਪ੍ਰਸਾਰ ਅਤੇ ਪ੍ਰਸਾਰ ਲਈ ਡਾਕਟਰ ਭੀਮ ਰਾਓ ਅੰਬੇਦਕਰ ਉੱਨੀ ਸੌ ਉਨੱਤੀ ਈਸਵੀ ਵਿੱਚ ਸੰਮਤ ਨਾਂ ਦਾ ਅਖਬਾਰ ਵੀ ਕੱਢਿਆ। ਇਹਨੂੰ ਤੁਸੀਂ ਨਾ ਮਤਲਬ ਕਿ ਇੱਕ ਫਸਟ ਰੀਡਿੰਗ 'ਚ ਯਾਦ ਹੋਣ ਵਾਲਾ ਕੁਐਸਚਨ ਨਹੀਂ ਹੈਗਾ। ਪਹਿਲਾਂ ਤੁਸੀਂ ਪੁਆਇੰਟ ਯਾਦ ਕਰੋ, ਜੀਵਨ ਪੁਆਇੰਟ ਯਾਦ ਕਰੋ, ਫਿਰ ਉਹਦੇ ਵਿੱਚੋਂ ਤੁਸੀਂ ਜਿਹੜੀ ਕਿ ਵਿਚਲਾ ਮਟੀਰੀਅਲ ਯਾਦ ਕਰਨਾ, ਠੀਕ ਹੈ। ਘੱਟੋ ਘੱਟ ਤੁਹਾਡੀ ਇਸ ਦੇ ਵਿੱਚ ਦੋ ਰੀਡਿੰਗਾਂ ਹੋਣੀਆਂ ਚਾਹੀਦੀਆਂ ਨੇ, ਦੋ ਤਿੰਨ। ਅੱਗੇ ਹੈਗਾ ਦਲਿਤਾਂ ਦੇ ਅਧਿਕਾਰਾਂ ਲਈ ਸੱਤਿਆਗ੍ਰਹਿ। ਹੈ ਛੋਟਾ ਕੁਐਸਚਨ ਹੈ ਵੈਸੇ। ਆਨਸਰ। ਹਾਂਜੀ, ਡਾਕਟਰ ਭੀਮ ਰਾਓ ਅੰਬੇਦਕਰ ਇਸ ਗੱਲ ਤੋਂ ਵੀ ਚੰਗੀ ਤਰ੍ਹਾਂ ਜਾਣੂ ਸੀ ਕਿ ਸਿਰਫ ਆਪਣੇ ਪੱਖ ਦੇ ਵਿੱਚ ਲਿਖਣ ਨਾਲ ਹੀ ਉੱਚ ਵਰਗ ਦੇ ਲੋਕ ਆ ਜਿਹੜੇ ਕਿ ਦਲਿਤਾਂ ਨੂੰ ਉਹਨਾਂ ਦੇ ਅਧਿਕਾਰ ਨਹੀਂ ਦੇਣਗੇ। ਇਸ ਦੇ ਲਈ ਉਹਨਾਂ ਨੂੰ ਕਾਫੀ ਯਤਨ ਕਰਨੇ ਪੈਣਗੇ। ਇਸ ਲਈ ਦਲਿਤ ਵਰਗ ਨੂੰ ਉਹਨਾਂ ਦੇ ਅਧਿਕਾਰ ਦਿਵਾਉਣ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੱਤਿਆਗ੍ਰਹਿ ਅਤੇ ਪ੍ਰਦਰਸ਼ਨ ਦਾ ਸਹਾਰਾ ਲਿਆ। ਅਤੇ ਉੱਨੀ ਸੌ ਸਤਾਈ ਈਸਵੀ ਦੇ ਆਖਰੀ ਮਹੀਨੇ ਦੇ ਵਿੱਚ ਉਹਨਾਂ ਨੇ ਮਹਾਦ, ਜ਼ਿਲ੍ਹਾ ਕੋਲਾਬਾ ਦੇ ਵਿੱਚ ਸਥਿਤ ਇੱਕ ਖੂਹ ਤੋਂ ਪਾਣੀ ਲੈਣ ਦੇ ਅਧਿਕਾਰ 'ਤੇ ਸੱਤਿਆਗ੍ਰਹਿ ਕੀਤਾ। ਮਤਲਬ ਕਿ ਇੱਕ ਜਿਹੜਾ ਖੂਹ ਸੀ, ਖੂਹ ਦੇ ਵਿੱਚ ਵੀ ਪਹਿਲਾਂ ਦਲਿਤਾਂ ਨੂੰ ਜਿਹੜੇ ਕਿ ਜਿੱਥੋਂ ਬ੍ਰਾਹਮਣ ਜਿਹੜੇ ਕਿ ਪਾਣੀ ਲੈਂਦੇ ਸੀ ਉੱਥੇ ਉੱਚ ਵਰਗ ਦਾ, ਉੱਥੇ ਨੀਵੇਂ ਵਰਗ ਨੂੰ ਜਿਹੜੇ ਕਿ ਪਾਣੀ ਭਰਨ ਦੀ ਵੀ ਇਜਾਜ਼ਤ ਨਹੀਂ ਸੀ। ਤਾਂ ਜਿਸ ਕਰਕੇ ਕੋਲਾਬਾ ਦੇ ਵਿੱਚ ਇੱਕ ਜਿਹੜਾ ਖੂਹ ਸੀ, ਉੱਥੇ ਪਾਣੀ ਲੈਣ ਦੇ ਅਧਿਕਾਰ ਦੇ ਲਈ ਸੱਤਿਆਗ੍ਰਹਿ ਕੀਤਾ ਡਾਕਟਰ ਭੀਮ ਰਾਓ ਅੰਬੇਦਕਰ ਨੇ ਉੱਨੀ ਸੌ ਸਤਾਈ 'ਚ।
ਤਾਂ ਇਹ ਮਾਮਲਾ ਅਦਾਲਤ ਤੱਕ ਪਹੁੰਚਿਆ ਅਤੇ ਮਾਰਚ ਉੱਨੀ ਸੌ ਸੈਂਤੀ 'ਚ ਫੈਸਲਾ ਦਲਿਤ ਵਰਗ ਦੇ ਪੱਖ ਦੇ ਵਿੱਚ ਆ ਗਿਆ। ਤਾਂ ਆਪਾਂ ਕਹਿ ਸਕਦੇ ਹਾਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਇਹ ਇੱਕ ਮਹਾਨ ਜਿੱਤ ਸੀ। ਉੱਨੀ ਸੌ ਤੀਹ ਵਿੱਚ ਨਾਸਿਕ ਦੇ ਵਿੱਚ ਸਥਿਤ ਕਾਲਾ ਰਾਮ ਮੰਦਿਰ ਦੇ ਵਿੱਚ ਦਾਖਲੇ ਨੂੰ ਲੈ ਕੇ ਸੱਤਿਆਗ੍ਰਹਿ ਕੀਤਾ ਗਿਆ ਅਤੇ ਫਿਰ ਉੱਨੀ ਸੌ ਚੌਂਤੀ 'ਚ ਇਹਨੂੰ ਵਾਪਸ ਲੈ ਲਿਆ ਗਿਆ। ਅੱਗੇ ਹੈਗਾ ਨਾਂ ਸੰਬੰਧੀ ਸੁਝਾਅ। ਹਾਂਜੀ, ਸ਼ੁਰੂ ਵਿੱਚ ਦਲਿਤ ਲੋਕਾਂ ਨੂੰ ਅਛੂਤ, ਪਰਿਆ ਅਤੇ ਪੰਚਮਾ ਇਹ ਨਾਂ ਨਾਲ ਉਹਨਾਂ ਨੂੰ ਬੁਲਾਇਆ ਜਾਂਦਾ ਸੀ ਅਤੇ ਜਦੋਂ ਦਲਿਤ ਨੇਤਾਵਾਂ ਨੇ ਇਹਦਾ ਵਿਰੋਧ ਕੀਤਾ ਤਾਂ ਉਹਨਾਂ ਨੂੰ ਨਾਵਾਂ ਨੂੰ ਲੈਣਾ ਬੰਦ ਕਰ ਦਿੱਤਾ ਗਿਆ ਅਤੇ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਇਹਨਾਂ ਨੂੰ ਦਲਿਤ ਵਰਗ ਕਹਿ ਕੇ ਫਿਰ ਸੱਦਿਆ ਜਾਣ ਲੱਗਿਆ। ਡਾਕਟਰ ਭੀਮ ਰਾਓ ਅੰਬੇਦਕਰ ਨੇ ਦਲਿਤ ਵਰਗ ਦੀ ਪਰਿਭਾਸ਼ਾ ਦੇ ਵਿੱਚ ਕਿਹਾ ਕਿਹਾ ਕਿ ਦਲਿਤ ਵਰਗ ਦੇ ਵਿੱਚ ਸਿਰਫ ਨਿਮਨ ਜਾਤੀਆਂ ਹੀ ਆਉਂਦੀਆਂ ਨੇ। ਇਸ ਤੋਂ ਇਲਾਵਾ ਉੱਨੀ ਸੌ ਤੀਹ ਅਤੇ ਇਕੱਤੀ ਦੇ ਵਿੱਚ ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਗੋਲਮੇਜ਼ ਕਾਨਫਰੰਸ ਦੇ ਵਿੱਚ ਹਾਜ਼ਰ ਹੋਏ ਤਾਂ ਉੱਥੇ ਵੀ ਮੰਗ ਕੀਤੀ ਸੀ ਕਿ ਦਲਿਤ ਵਰਗ ਸ਼ਬਦ ਦੀ ਵਰਤੋਂ ਵੀ ਬੰਦ ਕਰ ਦਿੱਤੀ ਜਾਵੇ। ਤਾਂ ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਨਿਮਨ ਜਾਤੀਆਂ ਨੂੰ ਸਰਕਾਰੀ ਕਾਗਜ਼ਾਤਾਂ ਵਿੱਚ ਬਿਨਾਂ ਜਾਤ ਦੇ ਹਿੰਦੂ ਜਾਂ ਪ੍ਰੋਟੈਸਟੈਂਟ ਹਿੰਦੂ ਕਹਿ ਕੇ ਸੱਦਿਆ ਜਾਵੇ। ਕਾਫੀ ਸੋਚ ਵਿਚਾਰ ਤੋਂ ਬਾਅਦ ਸਰਕਾਰ ਨੇ ਨਿਮਨ ਜਾਤਾਂ ਲਈ ਅਨੁਸੂਚਿਤ ਜਾਤੀ ਅਤੇ ਜਨਜਾਤੀ ਸ਼ਬਦ ਦੀ ਵਰਤੋਂ ਕਰਨੀ ਸ਼ੁਰੂ ਕੀਤੀ, ਐਸ ਸੀ ਅਤੇ ਐਸ ਟੀ, ਠੀਕ ਹੈ। ਅੱਗੇ ਹੈਗਾ ਰਾਜਨੀਤਿਕ ਅਧਿਕਾਰਾਂ ਲਈ ਸੰਘਰਸ਼। ਡਾਕਟਰ ਭੀਮ ਰਾਓ ਅੰਬੇਦਕਰ ਨੇ ਦਲਿਤ ਵਰਗਾਂ ਦੇ ਰਾਜਨੀਤਿਕ ਪੋਲੀਟੀਕਲ ਰਾਈਟਸ ਲਈ ਵੀ ਸੰਘਰਸ਼ ਕੀਤਾ। ਲੰਡਨ ਦੇ ਵਿੱਚ ਜਿਹੜੀ ਉੱਨੀ ਸੌ ਇਕੱਤੀ 'ਚ, ਮਤਲਬ ਕਿ ਤਿੰਨੇ ਕਾਨਫਰੰਸਾਂ ਵਿੱਚ ਇਹਨਾਂ ਨੇ ਹਿੱਸਾ ਲਿਆ ਸੀ। ਜਿਹੜੀ ਕਾਨਫਰੰਸ ਹੋਈ ਸੀ, ਉਹਦੇ ਵਿੱਚ ਦਲਿਤ ਵਰਗ ਲਈ ਸੀਟਾਂ ਰਾਖਵੀਆਂ ਰੱਖਣ ਲਈ, ਰਿਜ਼ਰਵ ਰੱਖਣ ਲਈ ਸੀਟਾਂ ਅਤੇ ਅਲੱਗ ਤੋਂ ਚੋਣ ਖੇਤਰ ਦੀ ਮੰਗ ਕੀਤੀ ਸੀ। ਪਰ ਇਹ ਕਾਨਫਰੰਸ ਮਹਾਤਮਾ ਗਾਂਧੀ ਅਤੇ ਮੁਹੰਮਦ ਅਲੀ ਜਿਨਾਹ ਦੇ ਵਿਚਕਾਰ ਸੰਪਰਦਾਇਕ ਚੋਣ ਪ੍ਰਣਾਲੀ ਨੂੰ ਲੈ ਕੇ ਜਿਹੜੇ ਕਿ ਪ੍ਰਸ਼ਨ ਹੋ ਗਿਆ, ਜਿਸ ਕਰਕੇ ਇਹ ਮੀਟਿੰਗ ਅਸਫਲ ਹੋ ਗਈ। ਤਾਂ ਉੱਨੀ ਸੌ ਬੱਤੀ ਈਸਵੀ ਵਿੱਚ ਫਿਰ ਐਲਾਨਿਆ ਜਿਹੜਾ ਕਮਿਊਨਲ ਅਵਾਰਡ ਸੀ, ਇਹਦੇ ਵਿੱਚ ਵੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਦੀਆਂ ਮੰਗਾਂ ਨੂੰ ਕਾਫੀ ਹੱਦ ਤੱਕ ਮੰਨ ਲਿਆ ਗਿਆ, ਪਰ ਮਹਾਤਮਾ ਗਾਂਧੀ ਨੇ ਇਸ ਨੂੰ ਦੇਸ਼ ਦੇ ਹਿੱਤ ਦੇ ਪ੍ਰਤੀਕੂਲ, ਮਤਲਬ ਕਿ ਵਿਰੋਧ ਦੇ ਵਿੱਚ ਮੰਨਿਆ ਅਤੇ ਇਹਦੇ ਵਿਰੁੱਧ ਮਰਨ ਵਰਤ ਰੱਖੇ। ਅਤੇ ਸਿੱਟੇ ਵਜੋਂ ਉਨੱਤੀ ਇਹ ਅਗਰ ਇਹ ਡੇਟਾ ਯਾਦ ਨਹੀਂ ਰਹਿੰਦਾ, ਸਿਰਫ ਈਸਵੀ ਯਾਦ ਕਰ ਸਕਦੇ ਹੋ। ਉੱਨੀ ਸੌ ਬੱਤੀ ਈਸਵੀ ਵਿੱਚ ਪੂਨਾ ਪੈਕਟ ਹੋਂਦ ਦੇ ਵਿੱਚ ਆਉਂਦਾ, ਜਿਹਦੇ ਅਨੁਸਾਰ ਦਲਿਤਾਂ ਲਈ ਸੀਟਾਂ ਦਾ ਰਾਖਵਾਂ ਕਰਨ ਦਾ ਸਵੀਕਾਰ ਕਰ ਲਿਆ ਗਿਆ, ਪਰ ਅਲੱਗ ਚੋਣ ਖੇਤਰ ਦੀ ਵਿਵਸਥਾ ਖਤਮ ਕੀਤੀ ਗਈ। ਤਾਂ ਡਾਕਟਰ ਭੀਮ ਰਾਓ ਅੰਬੇਦਕਰ ਇਸ ਫੈਸਲੇ ਤੋਂ ਖੁਸ਼ ਨਹੀਂ ਸਨ। ਅੱਗੇ ਹੈਗਾ, ਇਸ ਤੋਂ ਇਲਾਵਾ ਹੋਰ ਯਤਨ ਇਹਨਾਂ ਨੇ ਉੱਚ ਕੋਟੀ ਦੇ ਸੰਗਠਨ ਕਰਤਾ ਸੀ ਡਾਕਟਰ ਭੀਮ ਰਾਓ ਅੰਬੇਦਕਰ। ਇਹਨਾਂ ਨੇ ਉੱਨੀ ਸੌ ਛੱਤੀ ਵਿੱਚ ਇੰਡੀ ਇੰਡੀਪੈਂਡੈਂਟ ਲੇਬਰ ਪਾਰਟੀ the of India ਦਾ ਸੰਗਠਨ ਕੀਤਾ। ਈਸਵੀਆਂ ਅਗਰ ਨਹੀਂ ਯਾਦ ਰਹਿੰਦੀਆਂ ਤਾਂ ਸਿਰਫ ਇਹ ਜਿਹੜੀਆਂ ਔਰਗਨਾਈਜੇਸ਼ਨ ਕੀਤੀਆਂ, ਸਿਰਫ ਉਹਨਾਂ ਦਾ ਨਾਮ ਯਾਦ ਕਰ ਲਿਓ। ਅਤੇ ਇਸ ਪਾਰਟੀ ਨੇ ਉੱਨੀ ਸੌ ਸੈਂਤੀ ਈਸਵੀ 'ਚ ਜਿਹੜੀਆਂ ਚੋਣਾਂ ਹੋਈਆਂ ਸੀ, ਉਹਨਾਂ ਦੇ ਵਿੱਚ ਜਿਹੜੇ ਕਿ ਦਲਿਤ ਵਰਗ ਦੀਆਂ ਸਭ ਸੀਟਾਂ ਜਿੱਤ ਉੱਤੇ ਜਿੱਤ ਪ੍ਰਾਪਤ ਕੀਤੀ। ਅਤੇ ਉੱਨੀ ਸੌ ਬਿਆਲੀ ਈਸਵੀ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਸ਼ਡਿਊਲ ਕਾਸਟ ਫੈਡਰੇਸ਼ਨ ਦਾ ਸੰਗਠਨ ਕੀਤਾ। ਉੱਨੀ ਸੌ ਬਿਆਲੀ ਤੋਂ ਛਿਆਲੀ ਈਸਵੀ ਵਿੱਚ ਗਵਰਨਰ ਜਨਰਲ ਦੀ ਕਾਰਜਕਾਰੀ ਕਾਰਜਕਾਰਨੀ ਦੇ ਮੈਂਬਰ ਰਹੇ। ਇਸ ਦੌਰਾਨ ਉਹਨਾਂ ਨੇ ਦਲਿਤ ਵਰਗ ਦੇ ਉਥਾਨ ਲਈ ਹਰ ਸੰਭਵ ਯਤਨ ਕੀਤੇ। ਉੱਨੀ ਸੌ ਅਠਤਾਲੀ ਵਿੱਚ ਉਹਨਾਂ ਦੀ ਅੰਗਰੇਜ਼ੀ ਪੁਸਤਕ ਦੀ ਅਨਟੱਚੇਬਲਸ ਛਪੀ।
ਸੰਵਿਧਾਨ ਨਿਰਮਾਣ ਦੇ ਵਿੱਚ ਯੋਗਦਾਨ, ਹਾਂਜੀ, ਦਸੰਬਰ ਉੱਨੀ ਸੌ ਛਿਆਲੀ ਛਿਆਲੀ ਈਸਵੀ ਦੇ ਵਿੱਚ ਜੋ ਸੰਵਿਧਾਨ ਸਭਾ ਸੰਗਠਿਤ ਕੀਤੀ ਗਈ, ਇਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਆਪਣਾ ਮਹੱਤਵਪੂਰਨ ਯੋਗਦਾਨ ਦਿੱਤਾ। ਉਹਨਾਂ ਨੇ ਇਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ ਸੀ ਇਹਨਾਂ ਨੂੰ ਅਤੇ ਸੰਵਿਧਾਨ ਦਾ ਖਰੜਾ ਤਿਆਰ ਕਰਨਾ ਸੀ ਅਤੇ ਸੰਵਿਧਾਨ ਦੇ ਨਿਰਮਾਣ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਆ। ਉਹਨਾਂ ਨੇ ਇਸ ਲਈ ਉਹਨਾਂ ਨੇ ਛੂਆਛੂਤ ਨੂੰ ਗੈਰ ਕਾਨੂੰਨੀ ਐਲਾਨ ਕਰਦੇ ਹੋਏ ਅਨੁਸੂਚਿਤ ਜਾਤੀਆਂ ਅਤੇ ਜਨਜਾਤ ਜਨਜਾਤਾਂ ਨੂੰ ਖਾਸ ਸਹੂਲਤਾਂ ਪ੍ਰਦਾਨ ਕੀਤੀਆਂ। ਇਸ ਤੋਂ ਇਲਾਵਾ ਉਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਇਕਵੰਜਾ ਤੱਕ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਵੀ ਰਹੇ ਨੇ ਅਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਇਕਵੰਜਾ ਤੱਕ। ਉੱਨੀ ਸੌ ਛਪੰਜਾ ਈਸਵੀ ਵਿੱਚ ਬੁੱਧ ਧਰਮ ਨੂੰ ਅਪਣਾ ਲਿਆ ਇਹਨਾਂ ਨੇ ਅਤੇ ਛਪੰਜਾ ਈਸਵੀ ਵਿੱਚ ਦਿੱਲੀ ਦੇ ਵਿੱਚ ਮੌਤ ਹੋ ਗਈ ਉੱਨੀ ਸੌ ਛਪੰਜਾ 'ਚ। ਤਾਂ ਆਪਾਂ ਕਹਿ ਸਕਦੇ ਕਿ ਇੱਕ ਮਹਾਨ ਯੁੱਗ ਦਾ ਅੰਤ ਸੀ, ਠੀਕ ਹੈ ਇਹ। ਅਤੇ ਉਹਨਾਂ ਦੇ ਬਹੁਮੁੱਲੀਆਂ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਭਾਰਤ ਸਰਕਾਰ ਨੇ ਉਹਨਾਂ ਨੂੰ ਮੌਤ ਤੋਂ ਬਾਅਦ ਉੱਨੀ ਸੌ ਨੱਬੇ ਈਸਵੀ ਵਿੱਚ ਭਾਰਤ ਰਤਨ ਦੇ ਅਵਾਰਡ ਨਾਲ ਸਨਮਾਨਿਤ ਕੀਤਾ, ਉੱਨੀ ਸੌ ਨੱਬੇ 'ਚ। Thanks.